ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਆ ਲਿਆਂਦੀਆਂ ਮਿੱਤਰੋ ਆਪਾਂ ਰੋਟੀਆਂ ਤੇ ਨਾਲੇ ਲੱਸੀ ਆਪਣੇ ਆ ਸਾਰੇ ਜਾਨਵਰਾਂ ਵਾਸਤੇ। ਆਜੋ ਫਿਰ ਸਾਰਿਆਂ ਨੂੰ ਬੁਲਾਈਏ ਤੇ ਪਾਈਏ। ਤੇ ਨਾਲੇ ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ ਬਈ। ਅੱਜ ਆਪਾਂ ਲੈ ਕੇ ਆਵਾਂਗੇ Chokra, Gunieafowl ਤੇ ਨਾਲੇ ਡਕਲਿਨ ਬਖਤਾਂ ਦੇ ਬੱਚੇ। ਤਾਂ ਪਹਿਲਾਂ ਆਪਾਂ ਇਹਨਾਂ ਨੂੰ ਆਹ ਪਾ ਦਈਏ, ਫਿਰ ਚੱਲਦੇ ਆਂ। ਤਾਂ ਦੇਖੋ ਬਈ ਕਿਵੇਂ ਇਕੱਠ ਹੋ ਗਿਆ। ਆਜੋ ਫਿਰ ਆਪਾਂ ਪਾਈਏ। ਆ ਆ ਆ ਆ ਆ ਆ ਆ ਆ ਦੇਖੋ ਬਈ ਇਕੱਠ ਸੀਨ। ਚੱਕ ਦੋ ਵੀ ਫੱਟੇ, ਫਿਰ ਲੱਸੀ ਪਿਆਵਾਂਗੇ ਤੁਹਾਨੂੰ। ਆ ਆ ਆ ਆਜੋ ਆਜੋ ਆਜੋ। ਹੁਣ ਆਪਾਂ ਪਾਉਨੇ ਆ ਬਈ ਲੱਸੀ ਸਾਰੇ ਜਾਨਵਰਾਂ ਨੂੰ। ਆਜੋ ਆਜੋ ਆਜੋ, ਭੱਜਿਓ। ਐ ਚ ਵੀ ਪਾ ਦਿੰਨੇ ਆ ਤਾਂ ਕਿ ਲੜਨ ਨਾ ਇੱਕ ਦੂਜੇ ਨਾਲ, ਹਨਾ, ਸਾਰੇ ਪੀ ਲੈਣ। ਪੀ ਲਓ ਬਈ। ਲੱਸੀ ਵੀ ਬਹੁਤ ਸ਼ੌਂਕ ਨਾਲ ਪੀਂਦੇ ਨੇ ਬਈ। ਦੇਖੋ ਕਿਵੇਂ ਚਿੰਬੜ ਗਏ। ਇੱਧਰ ਧਰਤਾ ਬਈ ਕੁੰਡਾ ਤੇ ਇਹਨੂੰ ਵੀ ਆਪਾਂ ਇੱਧਰ ਹੀ ਧਰ ਦਿੰਨੇ ਆਗੇ। ਆਜੋ ਵੀ ਇੱਥੇ ਪੀ ਲਓ। ਆ ਆ ਆ ਆ ਆ ਸਾਰੇ ਆਜੋ। ਮਿੱਤਰੋ ਇਧਰੋਂ ਕੱਢ ਲਿਆ ਆਪਾਂ ਪਿੰਜਰਾ। ਆਹ ਪਿੰਜਰੇ ਦੇ ਵਿੱਚ ਪਾ ਕੇ ਲਿਆਵਾਂਗੇ ਨਵੇਂ ਜਾਨਵਰ। ਗੱਡੀ ਆਪਾਂ ਕੱਢ ਲਈ ਬਈ, ਪਿੰਜਰਾ ਰੱਖ ਲਿਆ ਪਿੱਛੇ ਤੇ ਆਜੋ ਫਿਰ ਪਾਈਏ ਚਾਲੇ।
ਚਾਬੀ ਦੋ ਚੱਕਰ
ਚਾਬੀ। ਆਪਾਂ ਪਹੁੰਚ ਗਏ ਬਈ ਬਾਈ ਦੀ ਢਾਣੀ 'ਚ। ਢਾਣੀ 'ਚ ਘਰ ਪਾਇਆ ਹੋਇਆ ਹੈਗਾ ਤੇ ਫਾਰਮ ਤੇ ਚੱਲਦੇ ਆਂ ਤੇ ਲੈਨੇ ਆ ਜਾਨਵਰ। ਦੋ ਤਾਂ ਆਪਾਂ ਸਿਲੈਕਟ ਕਰ ਹੀ ਰੱਖਿਆ, ਬਾਕੀ ਮੌਕੇ ਤੇ ਦੇਖਾਂਗੇ ਹੋਰ ਕੀ ਕੀ ਫਿੱਟ ਬਹਿੰਦਾ, ਕੀ ਕੀ ਪਸੰਦ ਆਉਂਦਾ। ਤੇ ਗੱਡੀ ਆਪਾਂ ਛਾਂ 'ਚ ਹੀ ਖੜਾ ਦਿੰਨੇ ਹੈਗੇ। ਬਸ ਮਿੱਤਰੋ ਆਪਾਂ ਪਹੁੰਚ ਗਏ ਬਈ ਬਾਈ ਦੇ ਫਾਰਮ ਤੇ। ਤੇ ਬਾਈ ਆਉਂਦਾਗਾ, ਘਰੇ ਆਗਾ। ਤੇ ਆਜੋ ਆਪਾਂ ਇੰਨੇ ਜਾਨਵਰ ਦੇਖਦੇ ਆਂ। ਤੇ ਜਿਹੜੇ ਆਪਾਂ ਉਹਦੇ ਡੱਕ ਦੇ ਬੱਚੇ ਦੇਖੇ ਸੀ ਛੋਟੇ ਛੋਟੇ ਇੱਥੇ, ਤਾਂ ਇੱਧਰ ਬਾਹਰ ਛੱਡ ਰੱਖੇ ਨੇ। ਦੇਖੋ ਬਈ ਕਿੱਡੇ ਵੱਡੇ ਹੋ ਗਏ, ਵਾਹਵਾ ਹੋ ਰਹੇ ਨੇ ਬਈ। ਦੇਖੋ ਉਹਦੇ ਤਾਂ ਇਹ ਬਾਹਲੇ ਛੋਟੇ ਜਿਹੇ ਸੀਗੇ, ਅੱਜ ਵਧੀਆ ਹੋ ਰਹੇ ਨੇ। ਆ ਬਾਈ ਰੋਟੀਆਂ ਪਾਈ ਜਾਂਦਾ ਇਹਨਾਂ ਨੂੰ ਚੂਰ ਚੂਰ ਕੇ ਤੇ ਖਾਈ ਜਾਂਦੇ ਆ ਸਾਰੇ। ਤੇ ਬਈ ਬਹੁਤ ਸੋਹਣੇ ਨੇ। ਇਹਨਾਂ ਵਿੱਚੋਂ ਆਪਾਂ ਦੇਖਦੇ ਆ ਕਿੰਨੇ ਲੈ ਕੇ ਚੱਲਦੇ ਆ। ਇਹ ਹੈਗੇ ਨੇ 2 4 6, ਬਾਕੀ ਵਿਕ ਗਏ,
ਬਾਕੀ ਮਰ ਗਏ ਯਾਰ,
ਮਰ ਗਏ। ਅੱਛਾ, ਕਿੰਨਾ ਕੁ ਟਾਈਮ ਹੋ ਗਿਆ?
ਥੋੜੇ ਟਾਈਮ ਹੀ ਹੋਇਆ, ਹਫ਼ਤਾ ਕੀ ਹੋਇਆ।
ਅੱਛਾ ਅੱਛਾ, ਵਾਹਵਾ ਸੀ ਹਨਾ ਉਹਦੇ ਤਾਂ। ਆ ਬੱਚਿਆਂ ਦੀ ਗੱਲ ਤਾਂ ਆਪਾਂ ਬਾਈ ਨਾਲ ਕਰਾਂਗੇ, ਆ ਜਾਣ ਦੋ। ਤੇ ਇੱਧਰ Chokra ਵੀ ਨੇ ਤੇ ਆ ਵੀ ਆਪਾਂ ਲੈ ਕੇ ਆਣੀਆਂ ਨੇ। ਤੇ ਇਹ ਵੀ ਦੇਖਦੇ ਆ ਕਿੱਡੀਆਂ ਕਿੱਡੀਆਂ ਹੋ ਗਈਆਂ। ਦੇਖੋ ਬਈ ਉਹਦੇ ਇਹ ਛੋਟੀਆਂ ਸੀ ਤਾਂ ਉਸ ਨਾਲੋਂ ਡਬਲ ਹੋ ਗਈਆਂ ਬਈ। ਤੇ ਇਹਨਾਂ ਦੇ ਵਿੱਚ ਆਪਾਂ ਨੂੰ ਸਕਾਈ ਬਲੂ ਕਲਰ ਚਾਹੀਦਾ, ਇਹ ਬਲੈਕ ਕਲਰ ਆ। ਤਾਂ ਸਕਾਈ ਬਲੂ ਦੇਖਾਂਗੇ ਕਿੰਨੀਆਂ ਨੇ। ਤਾਂ ਫਿਲਹਾਲ ਇਹਨੂੰ ਕਰਦੇ ਆਂ ਬਈ ਆਪਾਂ ਬੰਦ।
ਆਹ ਸੀ ਬਈ ਉਹੀ Turkey ਜਿਹੜਾ ਆਪਾਂ ਲੈ ਕੇ ਗਏ ਸੀਗੇ, ਇੱਕ ਰਹਿ ਗਿਆ। ਤਾਂ ਦੇਖਦੇ ਆ ਮੇਲ ਹੈ ਕਿ ਫੀਮੇਲ, ਜੇ ਲੋਟ ਬੈਠਾ ਤਾਂ ਇਹਨੂੰ ਵੀ ਲੈ ਚੱਲਾਂਗੇ। ਆਇਓ ਇਹਨੂੰ ਵੀ ਕਰਦੇ ਆ ਬੰਦ। ਤੇ ਥੱਲੇ ਖਰਗੋਸ਼ ਆ, ਆ ਪਈ ਵਾਈਟ ਰੈਬਿਟ, ਬਾਕੀ ਉਹ ਤੌੜੇ ਦੇ ਵਿੱਚ ਬੜੇ ਬੈਠੇ ਨੇ। ਆਜੋ ਬਈ ਤੁਹਾਨੂੰ ਅਫਰੀਕਨ ਬੋਰ ਨਸਲ ਦੇ ਬੱਕਰੇ ਦਿਖਾਉਣੇ ਆ। ਆਹ ਬਰੀਡ ਬਈ ਆਪਣੇ ਘੱਟ ਹੈਗੀ, ਇਹ ਮਹਾਰਾਸ਼ਟਰ ਵੱਲ ਜ਼ਿਆਦੇ ਹੈਗੀ। ਬਾਕੀ ਬਈ ਜਿਹੜਾ ਆਹ ਅਫਰੀਕਨ ਬੋਰ ਬੱਕਰਾ, ਇਹਦਾ ਮੀਟ ਸਾਰੇ ਬੱਕਰਿਆਂ ਨਾਲੋਂ ਮਹਿੰਗਾ ਹੈਗਾ, 2000 ਰੁਪਏ ਕਿਲੋ ਨੂੰ ਮੀਟ ਆ ਬਈ ਇਹਦਾ। ਤੇ ਹਾਈਟ ਇਹਨਾਂ ਦੀ ਘੱਟ ਹੁੰਦੀ ਆ, ਹਾਈਟ ਨਹੀਂ ਜ਼ਿਆਦੇ ਵੱਧਦੀ, ਹਾਈਟ ਘੱਟ ਹੋਊਗੀ, weight ਬਹੁਤ ਵੱਧਦਾ। ਆਹ ਭੇਡਾਂ ਨੇ ਬਈ ਕਾਜਰੀ ਭੇਡਾਂ, ਆਪਣੇ ਵਾਲੀਆਂ ਭੇਡਾਂ ਤਾਂ ਛੋਟੀਆਂ ਹੀ ਹੁੰਦੀਆਂ ਨੇ। ਤੇ ਆਹ ਦੇਖੋ ਬਈ ਕਿੱਡੀ ਵੱਡੀ ਭੇਡ ਆ, ਕਾਜਰੀ ਭੇਡਾਂ ਵੱਜਦੀਆਂ ਨੇ ਬਈ ਇਹ। ਆ ਜਾਓ ਬਈ ਤੁਹਾਨੂੰ ਵੈਕਸੀਨ ਲਾ ਕੇ ਦਿਖਾਉਂਦਾ ਬਾਈ ਬੱਕਰੀਆਂ ਦੀ, ਤੇ ਨਾਲੇ ਆਪਾਂ ਵੀ ਲਾਵਾਂਗੇ ਜਾ ਕੇ ਘਰੇ। ਤਾਂ ਬਈ ਐਂ ਮਾਸ ਖਿੱਚ ਕੇ ਲਾ ਕੇ ਵਿੱਚ ਟੀਕਾ ਲਾ ਦਿਓ, ਇਹਨੂੰ ਲੱਗ ਗਈ। ਤੇ ਆਹ ਵੈਕਸੀਨ ਆ ਬਈ, ETV vaccine ਆ ਬਈ। ਤਾਂ ਕਿੰਨੀ 2 ml ਲੱਗਦੀ ਆ ਬਈ?
2.5 ml।
2.5 ml, 2.5 ml ਲੱਗਦੀ ਆ। ਤੇ ਇੱਧਰ ਬਾਈ ਫੜਦਾਗਾ ਬੱਕਰੀਆਂ ਨੂੰ, ਬਾਕੀ ਨੂੰ। ਬਹੁਤ ਤੇਜ਼ ਆ ਯਾਰ, ਨਿਕਲ ਗਈ, ਨਿਕਲ ਗਈ, ਫੜ ਲਓ। ਲੱਗ ਗਈ ਇਹਦੇ ਵੀ।
ਮੈਂ ਲਾਵਾਂ ਫੜ ਲਾ ਕੋਈ।
ਹੁਣ ਲਾਉਨੇ ਆ ਬਈ ਆ ਭੇਡਾਂ ਦੇ ਵੈਕਸੀਨ, ਕਾਜਰੀ ਭੇਡਾਂ ਦੇ। ਤਾਂ ਬਾਈ ਬਾਈ ਤੋਂ ਹੀ ਪੁੱਛਿਆ, ਬਾਈ ਕਹਿੰਦਾ ਹਲੇ ਇਹ ਮੰਨ ਲਾ ਬੱਚੀਆਂ ਨੇ, ਛੋਟੀਆਂ ਨੇ। ਤਾਂ ਬਈ ਕੱਦ ਦੇਖੋ ਕਿੰਨਾ ਵੱਡਾ ਹੈਗਾ। ਆਮ ਆਪਣੀਆਂ ਜਿਹੜੀਆਂ ਦੇਸੀ ਭੇਡਾਂ ਹੁੰਦੀਆਂ ਨੇ ਉਹ ਤਾਂ ਇਹ ਤੋਂ ਵੀ ਛੋਟੀਆਂ ਹੁੰਦੀਆਂ ਨੇ, ਇਹ ਹਲੇ ਦੁੱਧ ਦੰਦ ਨੇ ਬਈ, ਬੱਚੀਆਂ ਨੇ ਹਜੇ। ਤੇ ਜਿਹੜੀ ਇਹਨਾਂ ਦੀ ਜੱਤ ਆ ਇਸ ਤੋਂ ਤਿੱਗਣੀ ਚੌਗਣੀ ਜ਼ਿਆਦੇ ਜਾਊਗੀ।
ਪਤਾ ਲੱਗ ਗਿਆ ਇਹਨਾਂ ਨੂੰ
ਹਾਂ ਪਤਾ ਲੱਗ ਗਿਆ ਵੀ ਟੀਕਾ ਲਾਉਣਗੇ। ਦੇਖੀ
ਕਾਰਵਾਈ ਕਰਨਗੇ ਵੀ।
ਉਹ ਦੱਬ ਲਈ ਇੱਕ,
ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਚੱਕ ਲਈ, ਚੱਕ ਲਈ।
ਗੁਰੂ ਨਾਨਕ ਦਾ ਸਵਾਲ ਹੋ ਗਿਆ।
ਆ ਜਾਓ ਬਈ ਆਪਾਂ ਚਕੋਰਾਂ ਦਾ ਜੋੜਾ ਲੈਨੇ ਆ ਬਾਈ ਤੋਂ, Gunieafowl ਦਾ ਜੋੜਾ। ਇਹਦੇ ਚੋਂ ਕੱਢਾਂਗੇ ਫੀਮੇਲ ਤੇ ਮੇਲ ਉਹਦੇ ਵਿੱਚ ਆ ਸਕਾਈ ਬਲੂ ਕਲਰ ਦਾ। ਤਾਂ ਇਹਦੇ ਚ ਫੀਮੇਲ ਦੇਖਦੇ ਆ ਕਿਹੜੀ ਆ,
ਇਹ ਤਾਂ ਰਹਿਣ ਦੋ ਹੀ, ਇਸ ਕਾਈ ਤਾਂ ਬਲੈਕ ਦੇ ਦੋ।
ਬਲੈਕ ਵਾਲੀ ਦੇ ਦਿਓ ਬਈ,
ਮੇਲ ਉਹ ਖੜਨਾ।
ਮੇਲ ਉਹ ਲੈ ਲੈਨੇ ਆ।
ਆਵਾਜ਼ ਦਾ ਹੈ ਨਾ ਫਰਕ।
ਸਿਰ ਦਾ ਵੀ ਉਹ ਦੇਖੀ,
ਹਾਂ, ਆ ਫੀਮੇਲ ਆ।
ਆਹ ਕੱਢ ਲਿਆ ਬਈ ਇੱਕ, ਤੇ ਇੱਕ ਉਹ ਚੋਂ ਕੱਢਣਾ।
ਇੱਕ ਉਹ ਚ ਸਕਾਈ ਬਲੂ।
ਇਹ ਫੀਮੇਲ ਆ ਬਈ, ਆਪਾਂ ਤਾਂ ਫੀਮੇਲ ਸਮਝ ਕੇ ਕੱਢੀ ਆ, ਬਾਕੀ ਲੱਗਦੀ ਵੀ ਫੀਮੇਲ ਆ ਹਨਾ, ਸਿਰ ਜਾ ਪਤਲਾ ਇਹਦਾ ਦੇਖੋ। ਬਾਕੀ ਇੱਧਰ ਮੇਲ ਆ ਬਈ, ਸਕਾਈ ਬਲੂ ਕਲਰ ਦਾ।
आगे वाला भाग रहा है।
ਫੜਨੀਆਂ ਵੀ ਬਹੁਤ ਔਖੀਆਂ ਨੇ ਬਈ, ਇਹ ਤਾਂ ਉੜਦੀਆਂ ਵਾਲੀਆਂ ਨੇ। ਆ ਗਈ ਹੱਥ ਬਈ। ਇਹਦੇ ਆ ਮਾਫੀਆ ਲੰਕਦਾ, ਇਹਦੇ ਲੰਕਦਾ ਨਹੀਂ ਹਨਾ, ਇਹਦੇ ਵੀ ਹੈਗਾ ਫਿਰ ਬਈ।
ਤੇ ਗਿੱਜੀ ਆਣ।
ਆ ਲਿਆਂਦਾ ਬਈ ਪਿੰਜਰਾ, ਆਪਾਂ ਇਹਦੇ ਚ ਪਾ ਲੈਨੇ ਆ। ਇਹ ਇਧਰ ਸੇ ਇਧਰ ਦੀ इसको उठाओ पूरे को, यहां से डाल दो। ਲੋ ਜੀ, ਉਹ ਆ ਨਿਕਲ ਗਿਆ। ਹੁਣ ਤਾਂ ਕਿਧਰ ਨਹੀਂ ਆਂਦਾ ਬਈ, ਹੁਣ ਤਾਂ ਹੋ ਰਿਹਾ ਕੈਂਚੀ ਇਹ, ਬਾਕੀ ਦੇਖਦੇ ਆ। ਇੱਧਰ ਆ ਗਿਆ ਬਈ, ਇੱਥੋਂ ਫੜਦੇ ਆ। ਪਕੜ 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 ਪਕੜ, ਪਕੜਾ ਗਿਆ। ਚਲੋ ਬਈ ਡਾਲੇ
ਚੱਲ ਚੱਲ।
ਜਾਣੇ ਦੇ। ਚਲੋ ਜੀ ਆ ਜਾਓ ਬਈ, ਹੁਣ ਆਪਾਂ ਲੈਨੇ ਆ FFG Murgia ਦੋ, ਸੋਹਣੇ ਸੋਹਣੇ ਰੰਗ ਜੇ ਲਵਾਂਗੇ। ਆ ਜਾ ਹੁਣ ਅੰਦਰ ਹੀ ਆ ਜਾ।
ਦੇਖੋ ਤੁਸੀਂ ਫੜੋ, ਮੈਂ ਦੱਸਦਾ।
ਆ ਵੀ ਸੋਹਣਾ ਯਾਰ ਚਿੱਟਾ ਰੰਗ। ਇੱਕ ਹੋਰ ਫਿਰਦੀ ਸੀ ਵਾਈਟ, ਬਹੁਤ ਸੋਹਣੀ ਜੀ, ਉਹ ਅੱਗੇ ਗਈ, ਸਭ ਤੋਂ ਅੱਗੇ ਬਿਲਕੁਲ ਆਗੇ ਵਾਈਟ ਸਫੇਦ ਕਲਰ ਕੀ, ਉਹ ਪਕੜ ਕੇ ਲਾਓ।
ਉਹ ਫਿਰਦੀ ਉਹ ਪਰਾਂ, ਉਹ ਫੜੋ। ਉਹ ਗਈ। ਹਾਂ, ਉਹ ਸਭ।
ਆ FFG Murgia ਚ ਬਈ ਰੰਗ ਬਹੁਤ ਸੋਹਣੇ ਨੇ ਤੇ weight ਬਹੁਤ ਹੋ ਜਾਂਦਾ ਇਹਨਾਂ ਦਾ, 2-2 ਕਿਲੋ weight ਹੋ ਜਾਂਦਾ ਇੱਕ ਮੁਰਗੀ ਦਾ, 2-2.5 ਕਿਲੋ। ਆ ਸੀ ਆਹੀ ਨਾ ਕਿਉਂ ਰੀ ਆਹਾ ਲੈ ਆਪਾਂ ਫੜਦੇ ਆ, ਪਕੜ, ਉਹ ਨਿਕਲ ਗਈ ਯਾਰ। अभी ला इसको घेर के अभी पकड़ेंगे, अभी नहीं, अब नहीं जाने देंगे। वो गई आगे, आने दे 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 आने दे, ये रही ये रही, इधर इधर घेर लेते हैं वो कॉर्नर में। पकड़ ले पकड़ ले पकड़ ले, पकड़ ली। ਤਾਂ ਬਈ ਇੱਕ ਮੁਰਗੀ ਫੜ ਲਈ ਆਪਾਂ FFG, ਤੇ ਦੂਜਾ ਰੰਗ ਦੇਖਦੇ ਆ।
ਲਿਆ ਫੜਾ ਦੋ।
ਆ ਫੜੀ। Murgia ਵੀ ਨਾਲ ਪਾ ਲੀਆਂ ਬਈ ਚਕੋਰਾਂ ਦੇ। ਆ ਜਾਓ ਬਈ, ਹੁਣ ਆਪਾਂ ਲੈਨੇ ਆ Ducks ke bache, ਮੈਕਸਕੋਬੀ ਡਕਸ ਆ ਬਈ ਇਹ। ਤੇ ਤਿੰਨ ਬੱਚੇ ਲੈ ਕੇ ਚੱਲਦੇ ਆ, 6 ਬੱਚੇ ਨੇ, ਤਿੰਨ ਬੱਚੇ ਬਾਈ ਰੱਖੂਗਾ, ਤਿੰਨ ਆਪਾਂ ਲੈ ਕੇ ਚੱਲਦੇ ਆ। ਤੇ ਬਹੁਤ ਸੋਹਣੇ ਆ ਬਈ ਤੇ ਬਹੁਤ ਪਿਆਰੇ ਜਿਹੇ ਆ, ਬਾਹਲੇ ਜ਼ਿਆਦੇ ਕਿਊਟ ਆ। ਆ ਜਾਓ ਵੀ, ਹੁਣ ਆਪਾਂ ਪਾਉਣੇ ਆ Ducks ke bache ਇਹਦੇ ਅੰਦਰ ਮੈਕਸਕੋਬੀ ਦੇ, ਤੇ ਉਹ ਇੱਧਰ ਪਾ ਲੇ Murgia ਤੇ ਆਪਣੀਆਂ Chokra.
ਦੋ ਬੱਚੇ ਪਾਲੇ ਬਈ, ਇੱਕ ਆ ਗਿਆ। ਲਓ ਬਈ, ਤਿੰਨ ਪੈ ਗਏ। ਚੱਕੋ ਬਈ। ਮਿੱਤਰੋ, ਹੁਣ ਆਪਾਂ ਲੈਣ ਲੱਗੇ ਆਂ ਬਈ Turkey ਫੀਮੇਲ। ਜਦੋਂ ਆਪਾਂ ਪਹਿਲਾਂ ਬਾਈ ਕੋਲੋਂ ਟਰਕੀਆਂ ਦਾ ਜੋੜਾ ਲੈ ਕੇ ਗਏ ਸੀ, ਉਦੋਂ ਬਾਈ ਕੋਲੇ ਦੋ ਟਰਕੀਆਂ ਦੇ ਜੋੜੇ ਸੀ। ਇੱਕ ਆਪਾਂ ਲੈ ਕੇ ਜੋੜਾ, ਰਹਿ ਗਿਆ ਇੱਕ ਜੋੜਾ। ਇੱਕ ਜੋੜੇ ਚੋਂ ਬਈ ਆਪਣਾ ਇੱਕ ਸਬਸਕ੍ਰਾਈਬਰ ਆਇਆ ਮਲੇਰਕੋਟਲੇ ਤੋਂ, ਉਹ ਮੇਲ ਲੈ ਗਿਆ ਕੱਲਾ, ਤਾਂ ਫੀਮੇਲ ਰਹਿ ਗਈ ਸੀ, ਇਹ ਆਪਾਂ ਲੈ ਲਈ। ਤਾਂ ਹੁਣ ਆਪਣੇ ਕੋਲੇ ਦੋ ਫੀਮੇਲਾਂ, ਇੱਕ ਮੇਲ ਹੋ ਜੂ Turkey ਦਾ, ਜਾਣੀ ਕਿ ਤਿੰਨ ਨਗ ਹੋ ਗਏ ਆਪਣੇ ਕੋਲੇ Turkey ਦੇ। 1, 2 ਤੇ ਉੱਤੇ 3, ਤਿੰਨੇ ਚੀਜ਼ਾਂ ਆਪਾਂ ਪੈਕ ਕਰਵਾ ਲੀਆਂ। ਤੇ ਆਜੋ ਬਈ ਫਿਰ ਆਪਾਂ ਪਾਉਣੇ ਆ ਚਾਲੇ, ਸਮਾਨ ਰੱਖਦੇ ਆ ਗੱਡੀ 'ਚ, ਚਲੋ ਚੱਲੀਏ। ਆਹ ਦੇਖੋ ਬਈ ਪੈਕਿੰਗ ਕਿੰਨੀ ਸਿਰਾ ਹੋਈ ਆ, ਸਾਰਾ ਅੰਦਰ ਆ, ਕੱਲਾ ਮੂੰਹ ਬਾਹਰ ਆ। ਚਲੋ ਆਜੋ ਬਈ ਫਿਰ ਚੱਲੀਏ ਆਪਾਂ ਘਰੇ। ਚੱਕੋ ਬਈ ਮਿੱਤਰੋ, ਜਾਨਵਰ ਪਹੁੰਚ ਗਏ ਆਪਣੇ ਸੈਟਅਪ ਤੇ। ਤੇ ਆਜੋ ਫਿਰ ਛੱਡੀਏ ਸਾਰੇ ਜਾਨਵਰਾਂ ਨੂੰ ਤੇ ਮਿਲਾਈਏ ਆ ਸਾਰੇ ਜਾਨਵਰਾਂ ਦੇ ਨਾਲ। Ducks ke bache ਵਾਸਤੇ ਆ ਬਣਾ ਲਿਆ ਹਨਾ ਪੱਟ ਕੇ, ਇੱਧਰ ਛੱਡਾਂਗੇ ਪਾਣੀ, ਇੱਧਰ ਰਹੂਗਾ ਸੁੱਕਾ। ਤਾਂ ਪਹਿਲਾਂ ਆਪਾਂ ਆ ਮੈਕਸਕੋਬੀ ਡੱਕ ਦੇ ਬੱਚੇ ਛੱਡਦੇ ਆ, ਤਾਂ ਉਦੋਂ ਬਾਅਦ ਛੱਡਾਂਗੇ ਇਹਨੂੰ, ਫਿਰ ਇਹਨੂੰ, ਫਿਰ ਉਹਨੂੰ, ਤਾਂ ਸਾਰੇ ਛੱਡਾਂਗੇ। ਬਹੁਤ ਨਜ਼ਾਰਾ ਆਉਣ ਵਾਲਾ। ਆਜੋ ਫਿਰ, ਆਜੋ ਬਈ। ਪਹਿਲਾਂ ਤਾਂ ਆਪਾਂ ਬਕਤਾਂ ਵਾਸਤੇ ਪਾਣੀ ਪਾ ਦਈਏ, ਫਿਰ ਇਹਦੇ ਵਿੱਚ ਛੱਡਾਂਗੇ ਬੱਚੇ, ਬਹੁਤ ਸੋਹਣੇ ਲੱਗਣਗੇ, ਬਹੁਤ ਪਿਆਰੇ ਲੱਗਣਗੇ। ਤਾਂ ਥੋੜਾ ਜਿਹਾ ਪਾਣੀ ਹੋਰ ਪਾ ਦਿੰਨੇ ਆ। ਉਹ Turkey ਕਿੱਧਰ ਰੁੜਦਾ ਫਿਰਦਾ ਆ? ਇੱਧਰ ਆ ਫਿਰਦਾ ਵੱਡਾ Turkey ਆਪਣਾ ਪੁਰਾਣਾ। ਤਾਂ ਦੋ ਫੀਮੇਲਾਂ ਦੇਵਾਂਗੇ ਇਹਨੂੰ। ਆ ਆ ਗਿਆ ਬਈ ਦੂਜਾ ਗੇਲਣ, ਦੋ ਗੇਲਣ ਬਹੁਤ ਨੇ ਹਨਾ। ਤਾਂ ਬਈ ਇੰਨਾ ਪਾਣੀ ਬਹੁਤ ਆ, ਦੇਖੋ ਇੱਧਰ ਪਾਣੀ ਇੱਧਰ ਸੁੱਕਾ। ਆਜੋ ਫਿਰ ਛੱਡੀਏ ਬੱਚੇ।
ਬਸ ਉਹਦੇ ਕੱਢ ਕੇ
ਉਹ ਇੱਥੋਂ ਨਹੀਂ ਕੱਢਦੇ ਹੁੰਦੇ।
ਇੱਧਰ ਛੱਡਣੇ ਆ, ਠੀਕ ਆ, ਸੁੱਕੇ ਥਾਂ 'ਚ, ਪਾਣੀ 'ਚ ਜਾਣਾ ਹੋਇਆ ਇਹ ਆਪ ਹੀ ਚੱਲ ਜਾਣਗੇ। ਚਲੋ ਫਿਰ ਖੋਲੀਏ ਡੱਬਾ ਤੇ ਛੱਡੀਏ। ਤਿੰਨ ਬੱਚੇ ਨੇ ਬਈ, ਬਹੁਤ ਸੋਹਣੇ ਤੇ ਬਹੁਤ ਪਿਆਰੇ ਜੇ। ਆ ਲੋ ਬਈ, ਆ ਗਿਆ ਆਪਣਾ ਪਹਿਲਾ ਬੱਚਾ, ਤੇ ਆ ਆ ਗਿਆ ਦੂਜਾ, ਤੇ ਆ ਸੀ ਤੀਜਾ। ਲਿਆ ਬਈ ਇਹਨਾਂ ਨੂੰ ਇਹਦੇ ਵਿੱਚ ਲਿਆ ਘੇਰ ਕੇ, ਤਾਂ ਇੱਥੇ ਇਹਨਾਂ ਨੂੰ ਆਦਤ ਪੈ ਜਾਊਗੀ। ਆ ਵੜ ਗਏ ਪਾਣੀ 'ਚ, ਬਾਹਰ ਨਾ ਜਾਣ ਦੇਈਂ, ਕੋਈ ਨਹੀਂ, ਉੱਧਰ ਖੜ ਜਾ ਤੂੰ, ਉੱਧਰ ਖੜ ਜਾ, ਆਪੀ ਬਹਿ ਜਾਣਗੇ, ਟਿਕ ਜਾਣਗੇ ਆਪੀ। ਬਸ ਦੇਖੋ ਬਈ ਕਿੰਨੇ ਸੋਹਣੇ ਲੱਗਦੇ ਆ ਤਿੰਨੇ ਦੇ ਤਿੰਨੇ। ਆ ਜਾਓ ਵੀ। ਆ ਆ ਆ ਆ ਆ ਆ ਦੇਖੋ ਬਈ, ਆ ਭੱਜਿਆ ਏ। ਆ ਆ ਆ ਕੀਰਤਾ, ਮੁਰਗਿਆਂ ਨੂੰ ਪਰਾਂ ਭਜਾ ਦੇ, ਪਰਾਂ ਭਜਾਓ ਇਹਨਾਂ ਨੂੰ, ਬੱਚਿਆਂ ਨੂੰ ਖਾਣ ਨਹੀਂ ਦੇਣਾ ਇਹਨਾਂ ਨੇ। ਚੱਲ ਵੀ ਉਧਰ ਚੱਲ, ਪਰਾਂ ਭਜਾ ਦੇ।
ਆਹ ਦੇਖੋ ਬਈ, ਆਹ ਵੜ ਗਏ ਪਾਣੀ ਚ, ਆਹ ਬਹਿ ਗਿਆ ਤਾਂ ਨਜ਼ਾਰੇ ਲੈਂਦਾ ਬਈ ਦੇਖੋ ਪੂਰੇ। ਤੇ ਆ ਗਏ ਬਾਹਰ ਤੇ ਇਹਨਾਂ ਨੂੰ ਉਰੇ ਆ ਦੇਖੋ, ਆਹ ਪਾ ਰੱਖੀਆਂ ਨੇ ਰੋਟੀਆਂ ਤੇ ਮੰਡ ਗਏ ਖਾਣ। ਲਿਆ ਹੋਰ ਲਿਆ ਰੋਟੀਆਂ, ਪਾ ਦੇ ਹੱਥ ਤੇ। ਆ ਲਓ ਵੀ ਹੋਰ ਪਾ ਦਿੰਨੇ ਆ। ਆ ਜਾਓ ਵੀ ਛਕੋ। ਤਾਂ ਮਿੱਤਰੋ ਤਿੰਨੇ ਦੇ ਤਿੰਨੇ ਬੱਚੇ ਬਹੁਤ ਪਿਆਰੇ ਨੇ ਤੇ ਤੁਸੀਂ ਸਾਰੇ ਜਾਣਿਆਂ ਨੇ ਇਹਨਾਂ ਦੇ ਨਾਮ ਦੱਸਣੇ ਨੇ। ਆਪਾਂ ਆਹ ਮੈਕਸਕੋਬੀ ਡੱਕ ਦੇ ਬੱਚਿਆਂ ਦੇ ਕੀ ਨਾਮ ਰੱਖੀਏ? ਤਾਂ ਤਿੰਨ ਨਾਮ ਰੱਖਣੇ ਨੇ, ਤਿੰਨੇ ਮਿਲਦੇ ਜੁਲਦੇ ਹੋਣ। ਤਾਂ ਬਈ ਸੋਹਣੇ ਸੋਹਣੇ ਪਿਆਰੇ ਪਿਆਰੇ ਜੇ ਨਾਮ ਦੱਸਿਓ ਜਿਹੜੇ ਇਹਨਾਂ ਤੇ ਸੂਟ ਕਰਨ। ਤੇ ਇਧਰੋਂ ਖਾਈ ਜਾਂਦੇ ਨੇ ਤੇ ਇੱਧਰ ਜਾ ਕੇ ਪਾਣੀ ਪੀ ਜਾਂਦੇ ਨੇ। ਦੇਖੋ ਕਿੰਨੇ ਪਿਆਰੇ ਲੱਗਦੇ ਆ। ਤਾਂ ਬਈ ਬਾਕੀ ਆਪਾਂ ਇਹਦੇ ਆਲੇ ਦੁਆਲੇ ਜਾਲੀ ਲਾ ਦਾਂਗੇ ਤਾਂ ਇਹਦੇ ਵਿੱਚ ਹੀ ਰਿਹਾ ਕਰਨਗੇ, ਬਹੁਤ ਸੋਹਣੇ ਲੱਗਣਗੇ। ਦੇਖੋ ਬਈ ਇਧਰੋਂ ਖਾ ਕੇ ਉਧਰ ਜਾਂਦੇ ਆ ਪਾਣੀ ਪੀਣ, ਬਹੁਤ ਸੋਹਣੇ ਲੱਗਦੇ। ਹੁਣ ਉਹ ਟੱਪ ਗਿਆ ਪੂਰਾ ਜਿਹਾ, ਉਹ ਦੇਖੋ ਹੁਣ ਤਾਂ ਨਹਾਉਣ ਦਾ ਚਾਅ ਚੜ ਰਿਹਾ ਹੈਗਾ। ਦੇਖੋ ਬਈ ਉਧਰੋਂ ਨਹਾ ਨੂਹ ਕੇ ਪਾਣੀ ਪੀ ਕੇ ਦੁਬਾਰੇ ਇੱਧਰ ਆ ਗਿਆ ਖਾਣ। ਆਹ Ducks ਦਾ ਰਿਐਕਸ਼ਨ ਦੇਖੋ ਬਈ, ਬੱਚਿਆਂ ਨੂੰ ਦੇਖ ਕੇ ਹਨਾ ਲਵੇ ਲਵੇ ਆਈ ਜਾਂਦੀਆਂ ਨੇ। ਇਹਨਾਂ ਨੇ ਤਾਂ ਬੱਚੇ ਨਹੀਂ ਕੱਢੇ, ਪਰ ਆਪਾਂ ਬੱਚੇ ਲਿਆਏ Ducks ਦੇ। ਆ ਜਾਓ ਬਈ ਹੁਣ ਛੱਡਦੇ ਆਂ ਆਪਾਂ Chokra ਨੂੰ ਤੇ FFG Murgia ਨੂੰ। ਗੇਟ ਇਹਨਾਂ ਦਾ ਖੋਲਤਾ, ਸਾਈਡ ਤੇ ਹੋਇਆ ਕੀਰਤ, ਬਾਹਰ ਆਉਣ ਦੇ ਕੋਈ ਨਾ ਇਹਨਾਂ ਨੂੰ। ਆ ਆ ਆ ਆ ਏ ਆਜੋ ਆਜੋ ਆਜੋ, welcome welcome welcome, ਆਜੋ ਬਾਹਰ ਬਾਹਰ ਬਾਹਰ, ਸ਼ਾਬਾਸ਼। ਲਓ ਜੀ ਇੱਕ ਚਕੋਰ ਆ ਗਈ, ਹੁਣ ਵਾਰੀ ਦੂਜੀ ਦੀ ਆ। ਆਜੋ ਬਈ, ਲਓ ਬਈ ਸਕਾਈ ਬਲੂ ਵੀ ਆ ਗਈ ਤੇ ਉਧਰ ਟੱਪ ਗਏ ਬਈ ਪਿੰਜਰੇ 'ਚ। ਕੀਰਤ ਕੱਢ ਦੇ ਬਾਹਰ ਕੱਢ ਦੇ। ਹੁਣ ਛੱਡਦੇ ਆਂ ਬਈ ਆਪਾਂ ਆਹ FFG Murgia. ਤਾਂ ਬਈ ਦੋ Murgia ਲਿਆਂਦੀਆਂ ਨੇ, ਇੱਕ ਮੁਰਗਾ। ਆਹ ਦੇਖੋ ਬਈ ਕਿੰਨਾ ਪਿਆਰਾ ਰੰਗ ਆ, ਤੇ ਆਹ ਇੱਕ ਵਾਈਟ ਆ, ਇਹਦਾ ਵੀ ਬਹੁਤ ਸੋਹਣਾ ਰੰਗ ਆ। ਦੇਖੋ ਬਈ ਆਹ ਵੀ ਕਿੰਨੀ ਪਿਆਰੀ ਆ। ਤਾਂ ਆਪਣੇ ਕੋਲੇ ਦੋ Murgia ਨੇ, ਦੋਨੇ ਛੱਡਤੀਆਂ ਤੇ ਆਹ ਸੀ FFG ਮੁਰਗਾ। ਹੁਣ ਛੱਡਦੇ ਆਂ ਬਈ ਇਹਨੂੰ। ਲੈ ਵੀ ਖੋਲ ਦੇ ਰਹਿਮਤ ਗੇਟ ਇਹਦਾ, ਇੱਧਰ ਕਰ ਦੇ ਇਹਦਾ ਮੂੰਹ, ਇੱਧਰ ਦੀ ਬਾਹਰ ਆ ਜਾਊਗਾ। ਹਾਂ ਕੱਢ ਦੇ ਕੱਢ ਦੇ ਬਾਹਰ ਕੱਢ ਦੇ, ਫੜ ਕੇ ਕੱਢ ਦੇ। ਆ ਗਿਆ ਬਈ FFG ਮੁਰਗਾ ਗ੍ਰੇ ਕਲਰ ਦਾ। ਦੇਖੋ ਤਾਂ ਦੋ Murgia ਨੇ ਇਹਦੇ ਨਾਲ ਦੀਆਂ, ਇੱਕ ਮੁਰਗਾ। ਤਾਂ ਆਪਣੇ ਕੋਲੇ ਹੁਣ ਬਰੀਡਾਂ ਹੋ ਗਈਆਂ Aseel, RIR, FFG ਤੇ ਬਲੈਕ ਐਸਟਰਲੋਬ, ਚਾਰ ਬਰੀਡਾਂ ਹੋ ਗਈਆਂ ਮੁਰਗਿਆਂ ਦੇ ਵਿੱਚ। ਤੇ ਆ ਜਾਓ ਹੁਣ ਛੱਡਦੇ ਆਂ ਬਈ ਇਹਨੂੰ। ਆ ਗਈ ਆਪਣੀ Turkey ਫੀਮੇਲ। ਹੁਣ ਆਪਣੇ ਕੋਲੇ ਦੋ ਫੀਮੇਲ ਟਰਕੀਆਂ, ਇੱਕ ਮੇਲ, ਤਿੰਨ ਹੋ ਜਾਣਗੇ। ਤਾਂ ਆਪਣੇ ਉਹ Turkey ਕਿੱਧਰ ਗਏ ਕੀਰਤ, ਲਿਆ ਉਹਨਾਂ ਨੂੰ। ਦੇਖੋ ਬਈ ਆਹ ਛੱਡਤੀ, ਇਹ ਵੀ ਉਹਨਾਂ ਜਿੱਡੀ ਆ ਬਈ, ਬਹੁਤ ਵਧੀਆ ਹੈਗੀ।
ਤਿੰਨੇ Turkey ਇਕੱਠੇ ਹੋ ਗਏ ਤੇ ਦੇਖੋ 1 2 3, ਤਿੰਨਾਂ ਦੀ ਇੱਕੋ ਜਿਹੀ ਹਾਈਟ ਆ ਬਈ, ਇੱਕੋ ਜਿਹੇ ਰੰਗ ਨੇ। ਤਾਂ ਬਈ ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਪੱਕਾ ਦੱਸਣਾ ਕਿਵੇਂ ਲੱਗੇ ਬਈ ਆਪਣੇ ਨਵੇਂ ਸਾਰੇ ਜਾਨਵਰ ਤੇ ਸਪੈਸ਼ਲੀ ਕਿਵੇਂ ਲੱਗੇ ਮੈਕਸੀਕੋਬੀ ਡੱਕ ਦੇ ਬੱਚੇ। ਬਈ ਸਾਨੂੰ ਤਾਂ ਬਹੁਤ ਪਿਆਰੇ ਲੱਗੇ ਨੇ। ਕੱਲ ਨੂੰ ਇਹਨਾਂ ਵਾਸਤੇ ਵਧੀਆ ਜਿਹਾ ਪੌਂਡ ਬਣਾਵਾਂਗੇ ਇੱਥੇ। ਤਾਂ ਬਈ ਆਹ ਸੀ ਆਪਣੇ ਅੱਜ ਦੇ ਜਾਨਵਰ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।